ਇਹਨੂੰ ਗਾਲਣਾ ਨਹੀਂ ਹੁੰਦਾ। ਐਵੇਂ ਕਾਇਆਂ ਦਾ ਮਾਨ ਨਹੀਂ, ਕਾਇਆਂ ਦੇ ਵਿੱਚ ਕੁਆਲਿਟੀ ਪੈਦਾ ਕਰੋ। ਇਦਾਂ ਕੀ ਹੈ, ਇਦਾਂ ਤੇ ਕੁਝ ਵੀ ਨਹੀਂ, ਇਹ ਕਿਹੜੀ ਗੱਲ ਹੈ? ਜੇ ਸ਼ਰੀਰਾਂ ਦੀ ਗੱਲ ਕਰਦੇ ਹੋ, ਸਰੀਰ ਤੇ ਇੱਕ ਤੋਂ ਇੱਕ ਪਏ ਆ, ਤਕੜੇ ਤੋਂ ਤਕੜੇ ਪਏ ਆ ਦੁਨੀਆ 'ਚ, ਸੋਹਣੇ ਤੋਂ ਸੋਹਣਾ ਮਨੁੱਖ ਪਿਆ। ਕਈ ਬੰਦੇ ਵੇਖਣ ਨੂੰ ਬੜੇ ਤਕੜੇ ਆ ਬਿਮਾਰੀਆਂ ਦੇ, ਕਈਆਂ ਦੇ ਬਿਮਾਰੀ ਸਾਰੀ ਜ਼ਿੰਦਗੀ ਸੌ ਸੌ ਸਾਲ ਦੇ ਹੋ ਗਏ, ਸਿਰ ਨਹੀਂ ਦੁਖਿਆ ਕਦੀ। ਸ਼ਰੀਰਾਂ ਦੀ ਗੱਲ ਨਹੀਂ, ਕੁਆਲਿਟੀ ਗੁਣ ਉਹ ਵੇਖਣੇ ਆ, ਉਹ ਵੇਖੋ ਜਰਾ। ਤੇ ਆਹ ਜਿਹੜਾ ਸ਼ਬਦ ਆਪਾਂ ਭਗਤ ਰਵਿਦਾਸ ਜੀ ਮਹਾਰਾਜ ਦਾ ਪੜ੍ਹਿਆ ਸੀ ਨਾ, ਉਹਨਾਂ ਨੇ ਇਸ ਸ਼ਬਦ ਦੇ ਵਿੱਚ ਇਹੀ ਗੱਲ ਖੋਲ੍ਹ ਕੇ ਸਮਝਾਈ ਹੈ। ਲਓ ਸ਼ਬਦ ਸ਼ੁਰੂ ਕਰਦੇ ਹਾਂ। ਇਹ ਬਸੰਤ ਰਾਗ ਦਾ ਸ਼ਬਦ ਹੈ ਭਗਤ ਰਵਿਦਾਸ ਜੀ ਮਹਾਰਾਜ ਦਾ। ਉਹ ਕਹਿੰਦੇ ਐ ਕਿ ਭਾਈ ਜਿਹੜੀ ਉਹਦੀ ਰਹਾਉ ਦੀ ਪੰਕਤੀ ਹੈ ਨਾ, ਤੂੰ ਕਾਏ ਗਰਭ ਹੈ ਬਾਵਲੀ, ਉਹ ਮੇਰੀਏ ਕਮਲੀਏ ਜਿੰਦੇ ਕਾਹਦਾ ਮਾਨ ਕਰਦੀ ਆ, ਦੇਹ ਕਾਹਦੇ ਲਈ ਮਾਨ ਕਰਦੀ? ਬੱਲੇ ਬੱਲੇ ਮੇਰੇ ਵਰਗਾ ਕਿਹੜਾ ਹੈ, ਮੇਰੇ ਵਰਗਾ ਸੋਹਣਾ ਕਿਹੜਾ ਹੈ? ਕਹਿੰਦੇ ਕਾਹਦਾ ਮਾਨ ਕਰਦੀ? ਇਹਦਾ ਮਤਲਬ ਇਹ ਨਹੀਂ ਹੁੰਦਾ ਤੁਸੀਂ ਸਫਾਈ ਨਹੀਂ ਰੱਖਣੀ, ਇਹਦਾ ਮਤਲਬ ਇਹ ਨਹੀਂ ਹੁੰਦਾ ਤੁਸੀਂ ਇਹਨੂੰ ਸਾਂਭਣਾ ਨਹੀਂ ਹੁੰਦਾ, ਕੱਪੜੇ ਲੀੜੇ ਨਹੀਂ ਪਾਉਣੇ, ਇਹਦਾ ਅਰਥ ਇਹ ਨਹੀਂ ਹੁੰਦਾ। ਐਵੇਂ ਮਾਨ ਨਹੀਂ ਕਰਨਾ। ਮਾਨ ਹੈ ਜਿਹੜਾ ਕੱਪੜਿਆਂ ਦਾ ਨਹੀਂ, ਮਾਨ ਵਿੱਚ ਕੁਆਲਿਟੀ ਹੈ ਜਿਹੜੀ, ਉਹਦਾ ਕੌਨਫੀਡੈਂਸ ਹੋਣਾ ਚਾਹੀਦਾ। ਇਹ ਕੁਆਲਿਟੀ ਹੈ, ਉਹਦਾ ਕੌਨਫੀਡੈਂਸ ਤੇ ਹੋਣਾ ਚਾਹੀਦਾ, ਪਰ ਐਵੇਂ ਹੀ ਨਹੀਂ ਮਾਣ ਕਰਕੇ ਬਹਿ ਜਾਣਾ। ਜਿਵੇਂ ਆ ਆ ਸ਼ਬਦ ਹੈ ਭਗਤ ਜੀ,
ਤੁਝੈ ਸੁਜੰਤਾ ਕਛੂ ਨਾਹੀ, ਪਹਿਰਾਵਾ ਦੇਖੇ ਊਬ ਜਾਹੇ।
ਉਹ ਕਹਿੰਦੇ ਚੰਗੇ ਜੇ ਕੱਪੜੇ ਆਪਣੇ ਆਪ ਨੂੰ ਪਾ ਕੇ ਤੇ ਤੈਨੂੰ ਕੱਖ ਨਹੀਂ ਸਮਝ ਆਉਂਦੀ ਵੀ ਆਪਣੇ ਆਪ ਨੂੰ ਜਿੱਦੇ ਚੰਗੇ ਕੱਪੜੇ ਪਾਏ ਹੁੰਦੇ ਐ, ਆਪਣੇ ਆਪ ਨੂੰ ਐ ਲੱਗਦਾ ਵੀ ਮੇਰੇ ਵਰਗਾ ਤੇ ਦੁਨੀਆ 'ਚ ਕੋਈ ਵੀ ਨਹੀਂ। ਇਹਦਾ ਮਤਲਬ ਪਹਿਰਾਵਾ ਨਾ ਪਾਉਣ ਤੋਂ ਨਹੀਂ ਵੀ ਪਹਿਰਾਵਾ ਪਾਓ ਨਾ, ਪਰ ਇਸ ਚੀਜ਼ ਦਾ ਨਹੀਂ ਮਾਣ ਗੁਣਾਂ ਦਾ ਕਰਨਾ। ਸਰੀਰ ਤੇ ਕੱਪੜੇ ਸੋਹਣੇ ਪਾਏ ਐ, ਭੈੜੇ ਪਾਏ ਐ, ਮਸਲਾ ਇਹ ਨਹੀਂ। ਮੈਂ ਤੇ ਵੈਸੇ ਇਹ ਗੱਲ ਬਹੁਤ ਵਾਰ ਕਹੀ ਐ, ਘਰ ਭਾਵੇਂ ਕੱਚਾ ਹੈ ਪਰ ਸਾਫ਼ ਸੁਥਰਾ ਚਾਹੀਦਾ ਹੈ। ਕੱਪੜੇ ਭਾਵੇਂ ਤੇਰੇ ਸਸਤੇ ਹੀ ਐ, ਸਾਫ਼ ਸੁਥਰੇ ਚਾਹੀਦੇ ਐ। ਦਾੜ੍ਹੀ ਤੇ ਤੇਲ ਭਾਵੇਂ ਤੂੰ ਸਰੋਂ ਦਾ ਹੀ ਲਾ, ਪਰ ਲੱਗਿਆ ਹੋਣਾ ਚਾਹੀਦਾ। ਤੇਰੇ ਸਾਫ਼ ਹੋਣੇ ਚਾਹੀਦੇ, ਦੋ ਤਿੰਨ ਟਾਈਮ ਕੰਘਾ ਹੋਣਾ ਚਾਹੀਦਾ। ਕੱਪੜੇ ਸਾਦੇ ਐ, ਸਸਤੇ ਐ, ਇੱਕ ਬੰਦਾ ਦੋ ਸੌ ਰੁਪਈਏ ਮੀਟਰ ਪਾਉਂਦਾ, ਇੱਕ ਵੀਹ ਰੁਪਈਏ ਮੀਟਰ ਪਾਉਂਦਾ, ਪਰ ਵੀਹ ਰੁਪਈਏ ਵੀ ਹੋਣ ਮੀਟਰ ਵਾਲੇ ਹੋਣ, ਪਰ ਸਾਫ਼ ਹੋਣੇ ਚਾਹੀਦੇ। ਇਹ ਤੇ ਅਸੀਂ ਕਰ ਸਕਦੇ ਹਾਂ ਨਾ। ਜਿਹੜੇ ਬੰਦਿਆਂ ਨੂੰ ਸਫਾਈ ਦਾ ਸ਼ੌਂਕ ਨਹੀਂ ਹੁੰਦਾ, ਹੁਣ ਕੱਪੜਾ ਤੇ ਉਹਨਾਂ ਨੇ ਪਾਇਆ ਹੁੰਦਾ ਤਿੰਨ ਸੌ ਮੀਟਰ, ਪਰ ਨਹੁੰ ਆਪਣੇ ਕੱਟਦੇ ਹੀ ਨਹੀਂ, ਇੰਨੀ ਇੰਨੀ ਮੈਲ ਫਸੀ ਰੱਖਦੇ ਨੇ। ਮਤਲਬ ਉਹਨਾਂ ਨੂੰ ਸੁਭਾਅ ਹੀ ਨਹੀਂ ਸਰੀਰ ਨੂੰ ਸਾਂਭਣ ਦਾ, ਆਦਤ ਹੀ ਨਹੀਂ ਹੁੰਦੀ, ਕਾਇਆ ਨੂੰ ਵੇਖਦੇ ਹੀ ਨਹੀਂ ਕਦੇ, ਧਿਆਨ ਹੀ ਨਹੀਂ ਰੱਖਦੇ। ਸਰੀਰ ਨੂੰ ਸਾਫ਼ ਰੱਖਣਾ ਹੈ, ਇਹ ਠੀਕ ਹੈ, ਸਾਫ਼ ਕੱਪੜੇ ਪਾਉਣੇ ਨੇ, ਇਹ ਠੀਕ ਹੈ, ਪਰ ਇਹਨਾਂ ਚੀਜ਼ਾਂ ਦਾ ਮਾਣ ਨਹੀਂ ਕਰਨਾ। ਮਾਣ ਕਰਨਾ ਵੇਖਣੇ ਤੇਰੇ ਕੱਪੜੇ ਦੀ ਕੁਆਲਿਟੀ।
ਕੱਪੜੇ ਪਾਈ ਫਿਰ ਵੀ ਜੀਨ ਇੰਨੀ ਮਹਿੰਗੀ ਪਾਈ ਹੈ, ਕੱਪੜੇ ਇੰਨੇ ਮਹਿੰਗੇ ਪਾਏ ਐ, ਤੇ ਜੇ ਕੋਈ ਕੰਮ ਕਿਹਾ ਉਹ ਕੀਤਾ ਨਹੀਂ, ਉਹ ਡਿਊਟੀ ਕੀਤੀ ਨਹੀਂ, ਕੱਪੜੇ ਨਹੀਂ ਫਿਰ ਸੋਹਣੇ ਲੱਗਦੇ, ਪਹਿਰਾਵਾ ਨਹੀਂ ਸੋਹਣਾ ਲੱਗਦਾ। ਚਾਹੇ ਕੋਈ ਔਰਤ ਹੈ ਚਾਹੇ ਕੋਈ ਮਰਦ ਹੈ, ਜਦੋਂ ਗੱਲ ਕੱਪੜਿਆਂ ਤੇ ਖੜ ਗਈ ਫਿਰ ਆਪਾਂ ਕਹਿੰਦੇ ਤੇਰੇ ਕੱਪੜਿਆਂ ਨੂੰ ਕਰਨਾ, ਕੰਮ ਤੇ ਕੀਤਾ ਨਹੀਂ ਕੋਈ, ਡਿਊਟੀ ਤੇ ਕੀਤੀ ਨਹੀਂ। ਕੰਮ ਕਿਹਨੇ ਕਰਨਾ ਹੈ, ਜੌਬ ਕਿਹਨੇ ਕਰਨੀ ਹੈ, ਡਿਊਟੀ ਕਿਹਨੇ ਕਰਨੀ ਹੈ, ਸਫਾਈ ਕਿਹਨੇ ਕਰਨੀ ਹੈ, ਰੋਟੀ ਪਾਣੀ ਕਿਹਨੇ ਕਰਨਾ, ਉਧਰ ਢਿੱਲ ਹੈ, ਕੱਪੜੇ ਹੀ ਕੱਪੜੇ ਕੀ ਕਰਨੇ ਨੇ ਇਕੱਲੇ, ਪਹਿਰਾਵਾ ਇਕੱਲਾ ਕੀ ਕਰਨਾ ਹੈ। ਇਸ ਕਰਕੇ ਇਸ ਗੱਲ ਦਾ ਖਿਆਲ ਰੱਖਣਾ ਹੈ, ਪਹਿਰਾਵਾ ਦੇਖੇ ਊਬ ਜਾਹੇ। ਕਹਿੰਦੇ ਐਵੇਂ ਹੀ ਆਕੜਿਆ ਫਿਰਦਾ ਪਹਿਰਾਵਾ ਵੇਖ ਕੇ। ਤੁਝੇ ਕਹਿੰਦੇ ਤੈਨੂੰ ਕਹਿੰਦੇ ਸਮਝ ਨਹੀਂ ਆਉਂਦੀ, ਤੁਝੈ ਸੁਝੰਤਾ ਕਛੂ ਨਾ ਹੈ, ਕਹਿੰਦੇ ਤੈਨੂੰ ਇਹ ਸੂਝ ਨਹੀਂ। ਕੱਪੜੇ ਵੇਖ ਕੇ ਹੀ ਬੰਦਾ ਆਕੜਿਆ ਫਿਰਦਾ, ਮੇਰੇ ਵਰਗਾ ਕਿਹੜਾ, ਕੱਪੜੇ ਨਹੀਂ ਕੁਆਲਿਟੀ ਵਿਖਾ। ਅਗਲੀ ਪੰਕਤੀ।
ਗਰਭਵਤੀ ਕਾ ਨਾਹੀ ਠਾਉ, ਤੇਰੀ ਗਰਦਨ ਉਪਰ ਲਵੇ ਕਾਉ।
ਇਹ ਜਿਹੜਾ ਗਰਬ ਕਰਦੇ ਆ, ਮਾਨ ਕਰਦੇ ਆ, ਹੰਕਾਰ ਕਰਦੇ ਆ, ਗਰਭਵੰਤੀ ਦਾ ਕਾ ਨਾਹੀ ਥਾਉ, ਇਹਨਾਂ ਲੋਕ ਇਹਦਾ ਕਹਿੰਦੇ ਇਹੋ ਜਿਹੇ ਬੰਦਿਆਂ ਦਾ ਕਿਤੇ ਥਾਂ ਨਹੀਂ। ਤੇਰੀ ਗਰਦਨ ਉੱਪਰ ਲਵੈ ਕਾਉ, ਕਹਿੰਦੇ ਤੇਰੇ ਗਰਦਨ ਤੇ ਕਾਲ ਰੂਪੀ ਕਾਂ ਬੈਠਾ ਹੈ। ਤੂੰ ਜਿੰਨਾ ਮਰਜ਼ੀ ਬਣਿਆ ਫਿਰ, ਪਰ ਕਾਲ ਮਤਲਬ ਸਮਾਂ, ਟਾਈਮ ਜਿਵੇਂ ਜਿਵੇਂ ਨਿਕਲ ਰਿਹਾ ਹੈ ਤੇ ਕਾਇਆ ਬੁੱਢੀ ਹੋ ਰਹੀ ਹੈ। ਇਹ ਕਾਇਆ ਮੈਂ ਰੁਲਦੀ ਦੇਖੀ ਜਿਉਂ ਧਰ ਉੱਪਰ ਛਾਰੋ। ਇਹ ਸਰੀਰ ਨੇ ਰੁਲਣਾ ਹੈ, ਇਹਨੂੰ ਇਹਦੇ ਤੋਂ ਫਾਇਦਾ ਲੈਣਾ ਹੈ। ਇਹਦਾ ਅਰਥ ਇਹ ਨਹੀਂ ਭਾਈ ਕਈ ਬੰਦੇ ਜਿਹੜਾ ਇਹਨੂੰ ਦੂਜੇ ਪਾਸੇ ਨੂੰ ਲੈ ਜਾਣਗੇ ਵੀ ਹੁਣ ਤੇ ਮਰਨਾ ਹੀ ਹੈ, ਸਰੀਰ ਤੇ ਗਲ ਹੀ ਜਾਣਾ ਹੈ, ਮਤਲਬ ਡਾਊਨ ਨਹੀਂ ਹੋਣਾ। ਐ ਕਹਿਣਾ ਗਲ ਜਾਣਾ ਹੈ, ਜਿੰਨਾ ਲਾਹਾ ਲਿਆ ਜਾਂਦਾ ਉਹ ਲੱਤਾਂ ਤੁਰਦੀਆਂ, ਜਿੰਨਾ ਤੁਰਿਆ ਜਾਂਦਾ ਤੁਰ ਲਓ, ਜਿੰਨਾ ਭੱਜਿਆ ਜਾਂਦਾ ਭੱਜ ਲਓ। ਲੱਤਾਂ ਤੁਰਦੀਆਂ ਨਾ, ਜਿੰਨੇ ਇੱਥੇ ਬੈਠੇ ਤੁਰ ਲੈਂਦੇ ਆ ਨਾ, ਬਾ ਫਿਰ ਇਹ ਤੇ ਇਹ ਤਾਂ ਰੁਕਣ ਵਾਲਾ ਹੀ ਹੈ ਕੰਮ। ਸੱਠ ਸੱਤਰ ਸਾਲ ਤੋਂ ਅੱਸੀ ਸਾਲ ਤੋਂ ਬਾਅਦ ਜਾ ਕੇ ਥੋੜਾ ਤੁਰਿਆ ਜਾਣਾ। ਇਹ ਤੇ ਜਿੱਦਾਂ ਉਹ ਬਾਬਾ ਫਰੀਦ ਫਰੀਦਾ ਇੰਨੀ ਨਿੱਕੀ ਜੰਘੀ ਹੈ, ਜਾਂਘਾਂ ਲੱਤਾਂ, ਬਾਬਾ ਫਰੀਦ ਸਾਹਿਬ ਕਹਿੰਦੇ ਐ ਨਿੱਕੀਆਂ ਨਿੱਕੀਆਂ ਜਾਂਘਾਂ ਨਾਲ ਮੈਂ ਥਲ ਡੂੰਗਰ ਭਵਿਓਮ। ਲੱਤਾਂ ਨਿੱਕੀਆਂ ਨਿੱਕੀਆਂ, ਮੈਂ ਹਜ਼ਾਰਾਂ ਮੀਲਾਂ ਦਾ ਸਫ਼ਰ, ਸੈਂਕੜੇ ਮੀਲਾਂ ਦਾ ਸਫ਼ਰ ਮੈਂ ਤੈਅ ਕੀਤਾ। ਕਈ ਬੰਦੇ ਨਾਰਮਲੀ ਦਸ ਕਿਲੋਮੀਟਰ ਇੱਕ ਦਿਨ 'ਚ ਤੁਰ ਲੈਂਦੇ ਆ ਜੀ। ਕਈ ਬੰਦੇ ਨਾਰਮਲ ਤੁਰ ਲੈਂਦੇ ਆ ਇੰਨਾ ਦਸ ਕਿਲੋਮੀਟਰ ਇੱਕ ਦਿਨ 'ਚ। ਕੰਮਾਂ ਕਾਰਾਂ ਵਾਲੇ ਤੁਰਦੇ ਫਿਰਦੇ, ਆਹ ਕਰ ਲੈ, ਆਹ ਕਰ ਲੈ, ਆਹ ਕਰ ਲੈ, ਦਸ ਕਿਲੋਮੀਟਰ ਕਈ ਤੁਰ ਲੈਂਦੇ ਆ। ਕਈ ਸੈਰ ਕਰਨ ਜਾਣਗੇ ਪੰਦਰਾਂ ਕਿਲੋਮੀਟਰ ਇੱਕ ਦਿਨ 'ਚ ਤੁਰਿਆ ਮੈਂ, ਕਈ ਦਸ ਕਿਲੋਮੀਟਰ ਤੁਰਦੇ ਆ। ਤੇ ਆ ਜਿਹੜੀਆਂ ਬੀਬੀਆਂ ਘਰਾਂ 'ਚ ਕੰਮਕਾਰ ਕਰਦੀਆਂ, ਆਹ ਕਰ ਲੈ, ਪੰਜ ਚਾਰ ਕਿਲੋਮੀਟਰ ਤੇ ਵੀ ਤੁਰ ਹੀ ਲੈਂਦੀਆਂ, ਸੈਰ ਕਰਨ ਭਾਵੇਂ ਨਾ ਵੀ ਜਾਣ। ਹੁਣ ਸੋਚ ਕੇ ਵੇਖੋ ਦਸ ਕਿਲੋਮੀਟਰ ਇੱਕ ਦਿਨ 'ਚ ਤੁਰਦਾ ਬੰਦਾ, ਤੇ ਦੱਸੋ ਮਹੀਨੇ ਦੇ ਕਿੰਨਾ ਬਣ ਗਿਆ? ਤਿੰਨ ਸੌ। ਤੇ ਸਾਲ ਦਾ ਕਿੰਨਾ ਬਣ ਗਿਆ? ਬਾਰਾਂ ਤੀਆ ਛੱਤੀ ਸੌ ਕਿਲੋਮੀਟਰ ਹੋਇਆ। ਬੋਲੋ ਸਾਢੇ ਤਿੰਨ ਹਜ਼ਾਰ ਹੋਇਆ ਕਿ ਨਹੀਂ? ਤੇ ਜੇ ਮੰਨ ਲਓ ਬੰਦਾ ਵੀਹ ਸਾਲ ਦੀ ਉਮਰ ਤੋਂ ਵੀ ਇੰਨਾ ਤੁਰਨ ਲੱਗੇ, ਸਾਢੇ ਤਿੰਨ ਹਜ਼ਾਰ ਪਰ ਈਅਰ, ਤੇ ਜੇ ਤੀਹ ਕੁ ਸਾਲ ਵੀ ਤੁਰੀ ਜਾਵੇ, ਤੀਹ ਸਾਲ ਤੁਰੀ ਜਾਵੇ ਤੇ ਜੋੜ ਕੇ ਵੇਖ ਲਓ ਸਾਢੇ ਤਿੰਨ ਹਜ਼ਾਰ ਕਿਲੋਮੀਟਰ ਇੱਕ ਸਾਲ ਦਾ, ਤੇ ਤੀਹ ਚਾਲੀ ਸਾਲ ਜੇ ਤੁਰ ਪਿਆ ਤੇ ਬਣ ਗਿਆ ਨਾ ਲੱਖ ਕਿਲੋਮੀਟਰ ਤੋਂ ਉੱਪਰ ਗਿਆ ਕਿ ਨਹੀਂ? ਸਾਡੇ ਕਈ ਵਾਰੀ ਨਾ ਕੈਲਕੂਲੇਸ਼ਨ ਵੇਖਿਓ ਤੁਸੀਂ, ਗੁਰੂ ਗੋਬਿੰਦ ਗੁਰੂ ਨਾਨਕ ਸਾਹਿਬ ਬਾਰੇ ਲਿਖਿਆ ਸੱਤਰ ਹਜ਼ਾਰ ਮੀਲ ਮਹਾਰਾਜ ਨੇ ਪੈਦਲ। ਮੈਂ ਕਈ ਵਾਰੀ ਸੋਚਦਾ ਹੁੰਦਾ ਵੀ ਮਾੜਾ ਜਿਹਾ ਹਿਸਾਬ ਜਿਹਾ ਤੇ ਲਾ ਕੇ ਵੇਖ ਲਓ, ਇਹ ਤੇ ਬਹੁਤਾ ਨਹੀਂ ਬਣਦਾ ਯਾਰ, ਤੁਸੀਂ ਕਿੱਥੇ ਮਾੜਾ ਜਿਹਾ ਜੋੜ ਤੇ ਲਓ, ਇਹ ਤੇ ਬਹੁਤ, ਇਹ ਤੇ ਆਮ ਬਣ ਜਾਣਾ ਕਿਸੇ ਬੰਦੇ ਦਾ, ਤੁਸੀਂ ਇਦਾਂ ਕਾਹਤੋਂ ਕਹਿੰਦੇ ਆ? ਜਾਂ ਮੀਲ ਗਿਣੋ ਹੀ ਨਾ, ਗੱਲ ਹੀ ਨਾ ਛੱਡੋ, ਪਰ ਗੁਰੂ ਸਾਹਿਬ ਹੋਏ ਆ ਸਾਡੇ, ਉਹਨਾਂ ਨੇ ਕੰਮ ਕੀਤਾ ਆਪਣੀ ਜ਼ਿੰਦਗੀ 'ਚ। ਜੇ ਮੀਲ ਗਿਣਨੇ ਆ ਫਿਰ ਜੇ ਕਰਨ ਤੇ ਆਏ ਆ ਫਿਰ ਕਈ ਲੱਖ ਕਹੋ, ਕਈ ਲੱਖ ਕਹੋ। ਮਤਲਬ ਜੇ ਆਮ ਬੰਦਾ ਲੱਖ ਕਿਲੋ ਲੱਖ ਤੁਰਦਾ ਹੈ, ਸੱਤਰ ਹਜ਼ਾਰ ਮੀਲ ਇੱਕ ਬੰਦਾ ਤੁਰਦਾ ਹੈ, ਤੇ ਜੇ ਗੁਰੂ ਨਾਨਕ ਪਾਤਸ਼ਾਹ ਦਾ ਤੋਰਾ ਵੇਖਣਾ, ਉਹਨਾਂ ਦੀਆਂ ਉਦਾਸੀਆਂ ਵੇਖਣੀਆਂ ਨੇ, ਉੱਥੇ ਜਾ ਕੇ ਘੱਟ ਤੋਂ ਘੱਟ ਤੁਸੀਂ ਕਹੋ ਵੀ ਚਾਰ ਲੱਖ ਮੀਲ, ਚਾਰ ਲੱਖ ਕਿਲੋਮੀਟਰ ਤੁਰੇ, ਆਮ ਬੰਦੇ ਤੋਂ ਚਾਰ ਗੁਣਾ ਜ਼ਿਆਦਾ, ਪੰਜ ਗੁਣਾ ਜ਼ਿਆਦਾ। ਜਦੋਂ ਤੁਸੀਂ ਸੱਤਰ ਹਜ਼ਾਰ ਮੀਲ ਤੇ ਸਾਰੀ ਜ਼ਿੰਦਗੀ 'ਚ ਕਹਿਣਗੇ ਸਾਰੀਆਂ ਉਦਾਸੀਆਂ ਦੀ ਇੰਨੀ ਕੁ ਬਣਦੀ ਹੈ। ਮੈਂ ਕਹਿੰਦਾ ਇਹ ਤੇ ਤੁਸੀਂ ਮਾੜਾ ਜਿਹਾ, ਕਿਉਂਕਿ ਹਿਸਾਬ ਕਿਤਾਬ ਲਾ ਕੇ ਨਹੀਂ ਨਾ ਵੇਖਿਆ ਕਦੇ, ਜੇ ਜੋੜ ਕੇ ਵੇਖੀਏ ਤੇ ਫਿਰ ਤੇ ਬਹੁਤ ਬਣ ਜਾਂਦਾ। ਆਪਾਂ ਨੂੰ ਆਪਣਾ ਕਿਹੜਾ ਹਿਸਾਬ ਜਿਹਾ ਲੱਗਦਾ, ਕਦੇ ਜੋੜਿਆ ਨਹੀਂ ਨਾ ਹੁੰਦਾ। ਪਰ ਮੈਂ ਜਿਹੜੀ ਗੱਲ ਕਹਿਣਾ ਚਾਹੁੰਦਾ ਸੀ, ਸ਼ਬਦ ਆਪਾਂ ਗੱਲ ਇਹ ਕਰ ਰਹੇ ਹਾਂ, ਫਰੀਦਾ ਇੰਨੀ ਨਿੱਕੀ ਜੰਘੀ ਹੈ, ਆ ਜਾਂਘਾਂ ਜਿਹੜੀਆਂ ਨੇ, ਲੱਤਾਂ ਜਿਹੜੀਆਂ ਨੇ, ਇਹਨਾਂ ਨਾਲ ਕਹਿੰਦੇ ਥਲ ਡੂੰਗਰ ਭਵਿਓਮ, ਬਹੁਤ ਘੁੰਮਿਆ ਹੈ, ਬਹੁਤ ਤੁਰਿਆ ਹੈ, ਲੱਤਾਂ ਨਿੱਕੀਆਂ ਨਿੱਕੀਆਂ ਲੰਮੇ ਲੰਮੇ ਪੈਂਡੇ ਤੈਅ ਕੀਤੇ ਐ। ਅੱਜ ਕਹਿੰਦੇ ਮੈਂ ਹੋ ਗਿਆ ਬੁੱਢਾ, ਆ ਪਿਆ ਮੇਰੇ ਸਾਹਮਣੇ ਕੁੱਜਾ, ਅੱਜ ਫਰੀਦਾ ਕੁੱਜੜਾ। ਸੈ ਕੋਹਾਂ ਥੀਓਮ, ਕਹਿੰਦੇ ਆ ਪਿਆ ਮੇਰੇ ਸਾਹਮਣੇ ਕੁੱਜਾ ਤੇ ਮੇਰੀਆਂ ਲੱਤਾਂ ਅੱਜ ਚੱਲਦੀਆਂ ਨਹੀਂ, ਐ ਲੱਗਦਾ ਵੀ ਸੈਂਕੜੇ ਕੋਹਾਂ ਤੇ ਪਿਆ। ਕਿੱਥੇ ਮੈਂ ਨਿੱਕੀਆਂ ਨਿੱਕੀਆਂ ਲੱਤਾਂ ਨਾਲ ਕਿੱਥੇ ਕਿੱਥੇ ਗੇੜੇ ਕੱਢ ਆਇਆ, ਘੁੰਮ ਆਇਆ, ਅੱਜ ਆ ਨੇੜੇ ਪਿਆ ਕੁੱਜਾ ਮੈਨੂੰ ਬਹੁਤ ਦੂਰ ਜਾਪਦਾ ਹੈ। ਸਮਝਦੇ ਹੋ? ਸਾਡੇ ਨਾਲ ਇਦਾਂ ਬਣੂ ਕਿ ਨਹੀਂ ਬਣੂ? ਲੱਤਾਂ ਜਿੱਦੇ ਜਵਾਬ ਦੇ ਗਈਆਂ, ਉਹਦੇ ਬਾਥਰੂਮ ਵੀ ਬਹੁਤ ਦੂਰ ਲੱਗਣਾ ਹੈ। ਠੀਕ ਹੈ? ਇਹਦਾ ਮਤਲਬ ਕਾਇਆ ਜਿਹੜੀ ਹੈ, ਜਿੰਨਾ ਲਾਹਾ ਲਿਆ ਜਾਵੇ ਲਿਆ ਲਓ, ਜਿੰਨਾ ਤੁਰ ਹੁੰਦਾ ਤੁਰਿਆ, ਇਹਨਾਂ ਨੂੰ ਜਿੰਨਾ ਚਲਾ ਸਕਦੇ ਹੋ ਚਲਾ ਲਓ, ਬਹਿ ਗਏ ਤੇ ਬਹਿ ਗਏ ਬਸ। ਇੱਕ ਵਾਰੀ ਗੋਡੇ ਸਾਥ ਛੱਡ ਜਾਂਦੇ ਨੇ ਮੁੜ ਕੇ। ਅੱਜ ਕੱਲ ਚੱਪਣੀਆਂ ਪਵਾਉਂਦੇ ਆ ਅਸੀਂ, ਹੈ ਕਿ ਨਹੀਂ? ਹੈ ਕਿ ਨਹੀਂ? ਜੱਬ ਪੈਂਦਾ ਚੱਪਣੀਆਂ ਨਾ ਫੁੱਫੜ ਜੀ, ਸਾਡੀ ਭੂਆ ਨੇ ਪਵਾਈਆਂ ਤਾਂ ਪੁੱਛਦਾ। ਅਮਰੀਕਾ ਤੋਂ ਚੱਪਣੀਆਂ ਪਵਾਉਣ ਆਏ ਆ, ਕਹਿੰਦੇ ਜੀ ਉੱਥੇ ਪਵਾ ਕੇ ਆਉਣੀਆਂ। ਹੈ ਕਿ ਨਹੀਂ? ਕਦੇ ਬਾਥਰੂਮ ਲੈ ਕੇ ਜਾਓ, ਕਦੇ ਚੱਕ ਕੇ ਲੈ ਕੇ ਜਾਓ, ਕਦੇ ਬਿਠਾਓ, ਹੈ ਕਿ ਨਹੀਂ ਪੰਗਾ? ਜਦੋਂ ਮੰਨ ਲਓ ਸਾਡੇ ਹੈਗੀਆਂ ਚੱਪਣੀਆਂ ਜਿਨ੍ਹਾਂ ਦੀਆਂ ਨਹੀਂ ਪੈਂਦੀਆਂ, ਹੈ ਨਹੀਂ ਜਿਨ੍ਹਾਂ ਨੂੰ ਪੁੱਛ ਕੇ ਵੇਖੋ, ਜਦੋਂ ਪਵਾਉਂਦਾ ਬੰਦਾ ਫਿਰ ਕਿਵੇਂ ਚੀਕਾਂ ਨਿਕਲਦੀਆਂ, ਕਿਵੇਂ ਜਦੋਂ ਐਕਸਰਸਾਈਜ਼ ਕਰਦੇ ਫਿਜ਼ੀਓਥੈਰੇਪਿਸਟ ਨੇ ਜਿਹੜੇ, ਜਦੋਂ ਉਹ ਕਰਦੇ ਨੇ ਇਦਾਂ ਚੈੱਕ ਕਰਦੇ ਨੇ, ਉਦੋਂ ਵੇਖੋ ਕੀ ਬਣਦਾ ਫਿਰ।
ਹੈ ਨਹੀਂ ਹੈ ਕਿ ਨਹੀਂ ਗੱਲ? ਮਤਲਬ ਉਹ ਬੁਰਾ ਹਾਲ ਹੋ ਜਾਂਦਾ, ਮਰਨ ਤੱਕ ਚਲਾ ਜਾਂਦਾ, ਦਰਦਾਂ ਹੁੰਦੀਆਂ। ਤੇ ਹੁਣ ਚੰਗੀਆਂ ਭਲੀਆਂ ਲੱਤਾਂ ਸਾਡੀਆਂ, ਪੁਰਾਣਿਆਂ ਦੀਆਂ ਚੱਪਣੀਆਂ ਖਰਾਬ ਨਹੀਂ ਸੀ ਹੁੰਦੀਆਂ। ਉਹਦਾ ਕਾਰਨ ਸੀ ਘਰ ਕੱਚੇ ਸੀ, ਕੱਚਾ ਥਾਂ ਸੀ, ਪੋਲਾ ਸੀ। ਤੇ ਹੁਣ ਹਰ ਘਰ 'ਚ ਲੱਗਾ ਫਰਸ਼, ਥੱਲੇ ਹਾਰਡ ਹੈ। ਇੱਕ ਸਾਡੇ ਜੁੱਤੇ ਇਦਾਂ ਦੇ ਨੇ ਜਿਹੜੇ ਅਸੀਂ ਜੁੱਤੇ ਵੀ ਹਾਰਡ ਪਾਉਂਦੇ ਆ, ਹਾਰਡ ਜੁੱਤੇ ਪਾਉਣੇ ਆ, ਕੱਪੜੇ ਦੇ ਜੁੱਤੇ ਨਹੀਂ ਪਾਉਂਦੇ, ਹਾਰਡ ਪਾਉਂਦੇ ਆ। ਉਧਰੋਂ ਥੱਲੇ ਫਰਸ਼ ਨੇ, ਉਹ ਫਰਸ਼ ਵੀ ਪੱਕੇ ਐ। ਤੇ ਜਦੋਂ ਤੁਸੀਂ ਉਹਦੇ ਨਾਲ ਗੋਡਿਆਂ ਦੀ ਪ੍ਰੋਬਲਮ ਜ਼ਿਆਦਾ ਆਉਂਦੀ ਹੈ ਬੀਬੀਆਂ ਨੂੰ ਖਾਸ। ਉਹ ਇਸ ਕਰਕੇ ਹੁਣ ਗੋਡੇ ਜਿਹੜੇ ਬੰਦੇ ਪਵਾਉਂਦੇ ਐ ਕਿੰਨੀ ਤਕਲੀਫ ਸਹਿੰਦੇ ਐ, ਤੇ ਸਾਡੇ ਚੰਗੇ ਭਲੇ ਐ। ਇਹ ਤਾਂ ਚੱਲਣੇ ਨੇ ਜੇ ਇਹਨਾਂ ਨੂੰ ਚਲਾਉਂਦੇ ਰਹੀਏ। ਜੇ ਤੁਸੀਂ ਛੱਡਤਾ ਤੁਰਨਾ ਬਾ ਬਹਿਣਾ ਤੇ ਫਿਰ ਬਹਿ ਗਏ। ਚੌਂਕੜਾ ਵੀ ਮਾਰਿਆ ਕਰੋ, ਰੋਟੀ ਰਾਟੀ ਚੌਂਕੜਾ ਮਾਰ ਕੇ ਖਾ ਲਿਆ ਕਰੋ, ਪਰ ਉੱਦਾਂ ਤੁਰਿਆ ਕਰੋ। ਮੈਂ ਕਈ ਵਾਰੀ ਬਹੁਤ ਬਿਜੀ ਵੀ ਹੋਵਾਂ, ਪਰ ਮੈਨੂੰ ਇਹ ਲੱਗਦਾ ਹੈ ਵੀ ਪੰਦਰਾਂ ਕੁ ਕਿਲੋਮੀਟਰ ਤੁਰ ਹੀ ਲਈਦਾ ਸਾਰੇ ਦਿਨ ਵਿੱਚ, ਘੱਟ ਤੋਂ ਘੱਟ ਦਸ ਕਿਲੋਮੀਟਰ ਤੇ ਤੁਰੀਦਾ ਹੀ ਤੁਰੀਦਾ। ਉਹ ਨਹੀਂ ਗਿਣੀਦਾ ਜਿਹੜਾ ਉੱਦਾਂ, ਪਰ ਜਿਹੜਾ ਸਪੈਸ਼ਲ ਤੁਰੀਦਾ ਵੀ ਇੰਨੇ ਵਜੇ ਤਿੰਨ ਕਿਲੋਮੀਟਰ, ਇੰਨੇ ਵਜੇ ਫੇਰ ਤਿੰਨ ਕਿਲੋਮੀਟਰ, ਰਾਤ ਨੂੰ ਫੇਰ ਤਿੰਨ, ਇਦਾਂ ਅਸੀਂ ਪੂਰਾ ਕਰ ਲਈਦਾ। ਤੁਰਨਾ ਹੀ ਤੁਰਨਾ ਤੇ ਜ਼ਰੂਰੀ ਹੈ। ਜੇ ਨਾ ਤੁਰਿਆ ਜਾਵੇ ਐ ਲੱਗਦਾ ਵੀ ਕੁਝ ਵੀ ਨਹੀਂ ਹੋਇਆ ਅੱਜ ਤੇ। ਤੇ ਮੈਂ ਕਹਿਣਾ ਚਾਹੁੰਦਾ ਵੀ ਇਹਨਾਂ ਨੂੰ ਸਾਂਭ ਕੇ ਰੱਖੋਗੇ ਤੇ ਚੱਲੀ ਜਾਣਗੇ, ਜੇ ਬੈਠਣਾ ਫਿਰ ਬਹਿ ਗਏ। ਹੁਣ ਸਾਡੇ ਢਿੱਲ ਹੈ, ਕੋਈ ਮੰਨ ਲਓ ਢਿੱਲ ਵਰਤ ਲਈ, ਬਸ ਮਾੜਾ ਜਿਹਾ ਸਰੀਰ ਉਧਰੋਂ ਭਾਰਾ ਕਰ ਲਿਆ, ਉਧਰੋਂ ਗੋਡੇ ਵੀ ਕੀ ਕਰਨਗੇ, ਅਗਲਾ ਕਹਿੰਦਾ ਕੁਆਂਟਲ ਮੈਂ ਚੱਕਾਂ ਕਿੱਥੇ ਦੱਸ। ਹੁਣ ਜੇ ਤੁਸੀਂ ਨਿੱਕੇ ਜਿਹੇ ਨਿਆਣੇ ਦੇ ਉੱਤੇ ਨਿੱਕੇ ਜਿਹੇ ਨਿਆਣੇ ਉੱਤੇ ਲੈ ਧਰ ਦੇ ਬੋਰੀ ਕੁਆਂਟਲ ਦੀ, ਉਹ ਕਹੂ ਨਿਆਣਾ ਕਹੂ ਵੀ ਛੱਡ ਦੇ ਮੈਨੂੰ ਕਿੱਥੇ, ਗੋਡੇ ਤੇ ਸਾਡੇ ਤੜਫੇ ਫਿਰਦੇ ਨੇ, ਕਹਿੰਦੇ ਇੰਨਾ ਭਾਰ, ਪਿੰਨੀਆਂ ਦਾ ਭਾਰ ਵਿਚਾਰੇ ਗੋਡਿਆਂ ਤੇ ਹੀ ਪੈਣਾ। ਆ ਹੁਣ ਸਿਆਲ ਆ ਗਿਆ, ਹਰੇਕ ਨੇ ਬਣਾ ਲਈ, ਕੋਈ ਖੋਏ ਦੀਆਂ ਆ ਮੋਰਿੰਡੇ ਵਾਲੇ ਉਹ ਤੁਹਾਡੇ ਪੇੜੇ ਬਣ ਜਾਂਦੇ ਨੇ, ਇੱਕ ਉਦਾਂ ਖੋਆ ਇੱਕ ਉਦਾਂ ਮਿੱਠੇ, ਮੋਰਿੰਡੇ ਏਰੀਏ 'ਚ ਬਣਦੇ ਨੇ। ਤੇ ਹੁਣ ਇੰਨੇ ਇੰਨਾ ਮਿੱਠਾ ਖਾ ਕੇ ਤੁਸੀਂ ਨਾਲ ਮਿੱਠੇ ਤੇ ਖੋਆ ਖਾ ਕੇ ਤੇ ਜਿੰਨਾ ਭਾਰ ਵਧਣਾ ਉਹ ਫਿਰ ਗੋਡਿਆਂ ਤੇ ਹੀ ਪੈਣਾ। ਤੇ ਹੁਣ ਤਾਂ ਕਰਕੇ ਆਪਾਂ ਕਹਿੰਦੇ ਆ ਵੀ ਖਿਆਲ ਰੱਖੋ, ਇਹ ਕਾਇਆ ਕਿਸੇ ਦੀ ਥੋੜਾ ਦੁਸ਼ਮਣੀ ਤੇਰੀ ਯਾਰ ਇਹਦੇ ਨਾਲ, ਇਹਦੇ ਨਾਲ ਕਾਹਦਾ ਵੈਰ ਹੈ? ਇਹਨਾਂ ਗੋਡਿਆਂ ਨਾਲ, ਆ ਦੇਹੀ ਨਾਲ, ਆ ਸਰੀਰ ਨਾਲ ਤੇਰਾ ਕਾਹਦਾ ਵੈਰ ਹੈ? ਤੇਰਾ ਸਭ ਤੋਂ ਵਧੀਆ ਮਿੱਤਰ ਤੇ ਇਹ ਹੈ। ਤੁਸੀਂ ਸੁਣਿਆ ਨਾ, ਮੈਂ ਪਿਛਲੇ ਦੀਵਾਨਾਂ ਵਿੱਚ ਇਹ ਗੱਲ ਕਹੀ ਹੈ ਕਿ ਤੇਰੇ ਨਾਲ ਸਭ ਤੋਂ ਪਹਿਲਾਂ ਕੌਣ ਸੀ? ਤੇਰੀ ਕਾਇਆ। ਤੇਰੇ ਬੱਚੇ ਛੱਡ ਸਕਦੇ, ਘਰ ਵਾਲੀ ਛੱਡ ਸਕਦੀ, ਟੱਬਰ ਛੱਡ ਸਕਦਾ ਹੈ, ਸਾਰੇ ਛੱਡ ਗਏ, ਪਰ ਇਹ ਤੇਰੇ ਨਾਲ ਹੈਗੀ ਕਿ ਨਹੀਂ? ਹੁਣ ਕਿਹੜੇ ਟਾਈਮ ਕਹੇਗਾ ਮੇਰੇ ਨਾਲ ਨਹੀਂ ਸੀ ਇਹ, ਇਹਨੇ ਤੇਰਾ ਸਾਥ ਦਿੱਤਾ। ਤੇ ਇਹਦੇ ਨਾਲ ਕਾਹਦਾ ਵੈਰ ਹੈ ਤੇਰਾ? ਇਹਦੇ ਨਾਲ ਇਹਦੇ ਨਾਲ ਕਾਹਦੀ ਵੈਰ ਵੈਰ ਕੱਢਦੇ ਹਾਂ ਅਸੀਂ? ਇਹਦੀਆਂ ਸ਼ਰਤਾਂ ਨੇ ਪੂਰੀਆਂ ਕਰਿਓ, ਜੋ ਇਹਨੂੰ ਚਾਹੀਦਾ ਓਨਾ ਹੀ ਦਿਓ। ਜਿੰਨੀ ਸ਼ੂਗਰ ਚਾਹੀਦੀ ਹੈ ਓਨੀ, ਜਿੰਨਾ ਮਿੱਠਾ ਚਾਹੀਦਾ ਓਨਾ, ਜਿੰਨਾ ਕੈਲਸ਼ੀਅਮ ਚਾਹੀਦਾ ਓਨਾ, ਜਿੰਨੀ ਧੁੱਪ ਚਾਹੀਦੀ ਹੈ ਓਨੀ, ਜਿੰਨੀ ਸੈਰ ਚਾਹੀਦੀ ਹੈ ਓਨੀ, ਜਿੰਨੀ ਜਿੰਨੀ ਚੀਜ਼ ਚਾਹੀਦੀ ਹੈ ਦੇ ਇਹਨੂੰ, ਤੇਰਾ ਮਿੱਤਰ ਇਹ ਹੈ।
ਤੈਨੂੰ ਨਿਆਣਿਆਂ ਦਾ ਸੁੱਖ ਮਿਲਿਆ ਇਹਦੇ ਕਰਕੇ, ਘਰ ਵਾਲੀ ਦਾ ਸੁੱਖ ਮਿਲਿਆ ਇਹਦੇ ਕਰਕੇ। ਇਹ ਕਾਇਆ ਸਾਡਾ ਸਭ ਤੋਂ ਵੱਧ ਸਾਥ ਦਿੰਦੀ ਹੈ, ਪਰ ਮੈਨੂੰ ਇਹ ਲੱਗਦਾ ਜਿੰਨਾ ਵੈਰ ਅਸੀਂ ਇਹਦੇ ਨਾਲ ਕਰਦੇ ਆ, ਇੰਨਾ ਕਿਸੇ ਨਾਲ ਨਹੀਂ ਕਰਦੇ। ਜਿੰਨੀ ਬੇਧਿਆਨੀ ਅਸੀਂ ਇਹਦੇ ਨਾਲ ਕਰਦੇ ਆ, ਕਿਸੇ ਨਾਲ ਨਹੀਂ ਕਰਦੇ। ਹੈਗੀ ਮਿੱਤਰ ਹੈ ਸਾਡੀ, ਅਸੀਂ ਦੁਸ਼ਮਣ ਬਣਾਈ ਫਿਰਦੇ ਆ ਇਹਨੂੰ ਆਪਣਾ, ਵੈਰ ਕੱਢਦੇ ਆ। ਤਾਂ ਕਰਕੇ ਸਰੀਰ ਨੂੰ ਸਾਂਭ ਕੇ ਰੱਖਣਾ ਇਹ ਬੜਾ ਲਾਜ਼ਮੀ ਹੈ। ਸਾਡੇ ਸਾਰਿਆਂ ਫਰਜ਼ਾਂ ਵਿੱਚ ਸਭ ਤੋਂ ਪਹਿਲਾ ਫਰਜ਼ ਇਹ ਹੈ। ਤੇ ਤਨ ਰੋਗੀ ਹੁੰਦਾ ਜਦੋਂ ਮਨ ਪਰੇਸ਼ਾਨ ਹੋਣ ਲੱਗ ਜਾਂਦਾ, ਮਨ ਰੋਗੀ ਹੁੰਦਾ ਤਨ ਪਰੇਸ਼ਾਨ ਹੋ ਜਾਂਦਾ। ਵੇਖਿਓ, ਮਨ ਦਾ ਸਰਗੁਣ ਰੂਪ ਹੈ ਕਾਇਆ, ਤੇ ਕਾਇਆ ਦਾ ਨਿਰਗੁਣ ਰੂਪ ਹੈ ਮਨ। ਤਨ ਮਨ ਦੋ ਨਹੀਂ, ਇੱਕੋ ਹੀ ਨੇ, ਨਿਰਗੁਣ ਤੇ ਸਰਗੁਣ, ਇਹ ਦੋ ਨੇ। ਜਿਵੇਂ ਆਪਾਂ ਕਹਿੰਦੇ ਨਿਰਗੁਣ ਆਪ ਸਰਗੁਣ ਵੀ ਉਹੀ, ਨਿਜਮ ਨੂੰ ਅਸੀਂ ਨਿਰਗੁਣ ਕਹਿੰਦੇ ਆ, ਦਿਸਦਾ ਸਰਗੁਣ ਹੈ। ਇਸੇ ਤਰ੍ਹਾਂ ਮਨ ਅਣਦਿਸਦਾ ਨਿਰਗੁਣ ਹੈ ਤੇ ਤਨ ਦਿਸਦਾ ਹੈ। ਤਨ ਨਾ ਹੋਇਆ ਮਨ ਨਹੀਂ ਹੋਣਾ, ਮਨ ਨਾ ਹੋਇਆ ਤਨ ਨਹੀਂ ਹੋਣਾ। ਇਹ ਇੱਕੋ ਹੀ ਨੇ, ਦੋ ਨਹੀਂ। ਤਨ ਮਨ ਕਹੇ ਅਸੀਂ ਨਾ ਦੋ ਰੱਖ ਲਏ, ਇਹ ਇਕੱਠੇ ਹੈ ਤੇ ਤੁਹਾਨੂੰ ਸਾਂਭ ਕੇ ਰੱਖਣੇ ਪੈਣਗੇ। ਇਹ ਕਾਇਆ ਨੂੰ ਸਾਂਭ ਕੇ ਰੱਖਣਾ ਹੈ। ਆ ਜਿਹੜੇ ਸ਼ਬਦ ਨੇ ਇਹਨਾਂ ਦਾ ਮਤਲਬ ਇਹ ਥੋੜਾ ਕੱਢ ਲਈਦਾ ਹੁੰਦਾ ਵੀ ਛੱਡੋ ਜੀ ਪਰੇ, ਹੁਣ ਕੀ ਫਾਇਦਾ ਸਰੀਰ ਦਾ, ਕੀ ਲੋੜ ਹੈ ਜੀ, ਇਦਾਂ ਨਹੀਂ ਅਰਥ ਕੱਢਣੇ। ਇਹਦਾ ਅਰਥ ਇਹ ਕੱਢਣਾ ਵੀ ਕੰਮ ਟਾਈਮ ਰਹਿ ਗਿਆ ਥੋੜਾ, ਲਾਹਾ ਲੈ ਲਈਏ। ਜਿਵੇਂ ਬਾਬਾ ਫਰੀਦ ਸਾਹਿਬ ਕਹਿੰਦੇ ਆ ਪਿਆ ਕੁੱਜਾ ਲੈ ਕਿੱਡੀ ਦੂਰ ਜਾਪਦਾ ਹੈ, ਨਿੱਕੀਆਂ ਨਿੱਕੀਆਂ ਲੱਤਾਂ ਨਾਲ ਸੈਂਕੜੇ ਮੀਲ ਤੁਰੇ ਸੀ। ਕਿੰਨਾ ਤੁਰਦੇ ਹੁੰਦੇ ਸੀ ਆਪਾਂ, ਕਿੰਨਾ ਭੱਜਦੇ ਨੱਠਦੇ ਹੁੰਦੇ ਸੀ, ਛਾਲ ਮਾਰ ਕੇ ਉੱਠ ਪਈਦਾ ਸੀ, ਐ ਤੁਰੀਦਾ ਸੀ ਦੂਰ ਦੂਰ ਤੱਕ। ਹੁਣ ਵੇਖ ਲਓ ਕਹਿੰਦੇ ਕੀ ਬਣਿਆ ਸਾਡੇ ਨਾਲ। ਹੁਣ ਇਸੇ ਕਰਕੇ ਇਨ ਇਦਾਂ ਦੇ ਸ਼ਬਦ ਜਦੋਂ ਆ ਜਾਂਦਾ ਵੀ ਕਾਇਆਂ ਦੀ ਗੱਲ ਆ ਗਈ ਤੇ ਸੜ ਜਾਣਾ ਹੈ, ਗਲ ਜਾਣਾ ਹੈ, ਉਹਦਾ ਮਤਲਬ ਇਹ ਕੱਢਣਾ ਵੀ ਜਿੰਨਾ ਲਾਹਾ ਲਿਆ ਜਾਂਦਾ ਲੈ ਲਓ। ਇਹ ਇਹਦਾ ਸ਼ਬਦਾਂ ਦਾ ਅਰਥ ਇਹ ਲੈਣਾ। ਹੁਣ ਆਪਾਂ ਸ਼ਬਦ ਸੁਣੋ, ਕਹਿੰਦੇ ਪਹਿਰਾਵਾ ਦੇਖੇ ਊਬ ਜਾਹੇ, ਕਹਿੰਦੇ ਐਵੇਂ ਹੀ ਮਾਨ ਕਰਕੇ ਬਹਿ ਜਾਂਦੇ ਆ। ਕਾਲ ਕਾਲ ਰੂਪੀ ਕਾਂ ਤੇਰੀ ਗਰਦਨ ਤੇ ਬੈਠਾ ਭਾਈ। ਹਾਂਜੀ।
ਤੂੰ ਕਾਏ ਗਰਬੈ ਬਾਵਲੀ, ਜੈਸੇ ਭਾਦੋਂ ਖੂੰਬਰਾਜ, ਤੂੰ ਤਿਸ ਤੇ ਖਰੀ ਉਤਾਵਲੀ।
ਭਾਦੋਂ ਦੇ ਮਹੀਨੇ ਵਿੱਚ ਖੁੰਬਾਂ ਪੈਦਾ ਹੋ ਜਾਂਦੀਆਂ ਆਪਣੇ ਆਪ ਹੀ। ਆਪਾਂ ਵੇਖਦੇ ਰੂੜੀਆਂ ਤੇ ਖੁੰਬਾਂ, ਕਹਿੰਦੇ ਉਹ ਖੁੰਬ ਦੀ ਵੀ ਕਿਤੇ ਨਾ ਕਿਤੇ ਕੋਈ ਉਮਰ ਹੈਗੀ ਹੈ, ਤੇਰੀ ਤੇ ਇੰਨੀ ਵੀ ਨਹੀਂ, ਕੀ ਪਤਾ ਇਹਨੇ ਕਿਹੜੇ ਵੇਲੇ ਸਾਡਾ ਸਾਥ ਛੱਡ ਦੇਣਾ। ਖੜੇ ਖੜੇ ਬੰਦੇ ਨੂੰ ਦੌਰਾ ਪੈ ਜਾਂਦਾ, ਬੋਲਦਾ ਬੋਲਦਾ ਬੰਦਾ ਚੁੱਪ ਹੋ ਜਾਂਦਾ, ਆ ਡਿੱਗਦਾ ਥੱਲੇ, ਕੀ ਪਤਾ ਕਿਹੜਾ ਸਮਾਂ ਆ ਜਾਣਾ। ਹਾਂਜੀ।
ਜੈਸੇ ਕੁਰੰਕ ਨਹੀਂ ਪਾਇਓ ਭੇਦ, ਤਨ ਸੁਗੰਧ ਢੂੰਡੈ ਪਰਦੇਸ।
ਹਿਰਨ ਦੀ ਸੁਣੋ, ਹਿਰਨ ਦੀ ਨਾਭੀ ਦੇ ਵਿੱਚ ਕਸਤੂਰੀ ਹੁੰਦੀ ਹੈ, ਹਿਰਨ ਦੀ ਨਾਭੀ 'ਚ ਕਸਤੂਰੀ ਹੁੰਦੀ ਹੈ, ਉਹਨੂੰ ਸਮੈਲ ਆਉਂਦੀ ਹੈ। ਕਹਿੰਦੇ ਸਮੈਲ ਆਉਂਦੀ ਹੈ ਤੇ ਲੱਭਦਾ ਫਿਰਦਾ ਜੰਗਲਾਂ 'ਚ, ਕਹਿੰਦਾ ਕਿਤੋਂ ਬਾਹਰ ਭਟਕਦਾ ਫਿਰਦਾ, ਉਹ ਸਮੈਲ ਲੱਭਦਾ ਫਿਰਦਾ ਰਹਿੰਦਾ ਹੈ, ਪਰ ਸਮੈਲ ਉਹਨੂੰ ਉਹਦੇ ਅੰਦਰੋਂ ਹੀ ਆਉਂਦੀ ਹੁੰਦੀ ਹੈ।
ਮਹਿਕ ਉਹਨੂੰ ਉਹਦੇ ਅੰਦਰੋਂ ਹੀ ਆਉਂਦੀ ਹੈ। ਲੱਭਦਾ ਫਿਰਦਾ ਜੰਗਲਾਂ 'ਚ, ਕਹਿੰਦਾ ਮਹਿਕ ਕਿੱਥੋਂ ਆਉਂਦੀ ਹੈ, ਮਹਿਕ ਕਿੱਥੋਂ ਆਉਂਦੀ ਹੈ, ਆਉਂਦੀ ਉਹਦੇ ਅੰਦਰੋਂ ਹੀ ਹੁੰਦੀ ਹੈ। ਇੱਥੇ ਕਹਿੰਦੇ ਜੈਸੇ ਕੁਰੰਕ ਨਹੀਂ ਪਾਇਓ ਭੇਦ, ਤਨ ਸੁਗੰਧ ਢੂੰਡੈ ਪਰਦੇਸ। ਕਹਿੰਦੇ ਲੱਭਦਾ ਫਿਰਦਾ ਬਾਹਰ, ਇਹ ਹਾਲ ਕਹਿੰਦੇ ਤੇਰਾ ਹੈ। ਹਾਂ,
ਅਪ ਤਨ ਕਾ ਜੋ ਕਰੇ ਵਿਚਾਰ, ਤਿਸ ਨਹੀਂ ਜਮ ਕੰਕਰ ਕਰੇ ਖੁਆਰ।
ਕਹਿੰਦਾ ਜਿਹੜੇ ਕਬੀਰ ਭਗਤ ਰਵਿਦਾਸ ਜੀ ਕਹਿੰਦੇ ਜਿਹੜੇ ਇਸ ਤਨ ਦੀ ਵਿਚਾਰ ਕਰਦੇ ਐ, ਇਹ ਤਨ ਕਿਵੇਂ ਚੱਲ ਰਿਹਾ, ਕਿਵੇਂ ਬਣਿਆ, ਇਹਦੇ ਵਿੱਚ ਦਿਮਾਗ ਹੈ, ਦਿਮਾਗ ਨੂੰ ਮੈਂ ਵਰਤਣਾ ਹੈ, ਇਹਦੇ ਤੋਂ ਲਾਹਾ ਲੈਣਾ। ਨੌ ਦੁਆਰੇ ਪ੍ਰਗਟ ਕੀਏ, ਦਸਵਾਂ ਗੁਪਤ ਰਖਾਇਆ, ਇਹਦਾ ਲਾਹਾ ਲੈਣਾ ਮੈਂ। ਉਹ ਕਹਿੰਦੇ ਉਹ ਫਿਰ ਤਿਸ ਨਹੀਂ ਜਮ ਕੰਕਰ ਕਰੇ ਖੁਆਰ। ਕਹਿੰਦੇ ਫਿਰ ਵਿਕਾਰਾਂ ਦੇ ਵੱਸ ਨਹੀਂ ਪੈਂਦਾ। ਉਹ ਜਦੋਂ ਇਹ ਡੂੰਘੀਆਂ ਗੱਲਾਂ ਨੂੰ ਸੋਚਦਾ ਨਾ, ਇਹ ਮਨ ਨੂੰ ਵਿਚਾਰਦਾ ਤਨ ਕਿਵੇਂ ਬਣਿਆ, ਕਹਿੰਦੇ ਫਿਰ ਵਿਕਾਰਾਂ ਤੋਂ ਬਚਿਆ ਰਹਿੰਦਾ, ਫਿਰ ਗਾਲਦਾ ਥੋੜਾ ਸਰੀਰ ਨੂੰ। ਹੁਣ ਤੇ ਗਾਲੀ ਜਾਂਦੇ ਆ, ਕਾਮ ਕ੍ਰੋਧ ਕਾਇਆ ਕੋ ਗਾਲੇ, ਜਿਉ ਕੰਚਨ ਸੁਹਾਗਾ ਟਾਲੇ। ਅਸੀਂ ਤਾਂ ਹੁਣ ਤੇ ਗਾਲਿਆ ਪਿਆ ਸਰੀਰ, ਕਹਿੰਦੇ ਫਿਰ ਬੰਦਾ ਗਾਲਦਾ ਨਹੀਂ, ਸਮਝ ਆ ਜਾਂਦੀ ਹੈ। ਅੱਗੇ
ਪੁੱਤਰ ਕਲਤਰ ਕਾ ਕਰੈ ਅਹੰਕਾਰ, ਠਾਕੁਰ ਲੇਖਾ ਮੰਗਣ ਹਾਰ।
ਕਹਿੰਦੇ ਬੱਚਿਆਂ ਦਾ ਪੁੱਤਰ ਕਲੱਤਰ ਘਰ ਵਾਲੀ ਦਾ ਹੰਕਾਰ ਕਰਦਾ, ਮੇਰੇ ਬੱਚੇ ਠਾਕੁਰ ਲੇਖਾ ਮੰਗਣ ਹਾਰ। ਕਹਿੰਦੇ ਹਿਸਾਬ ਕਿਤਾਬ ਠਾਕੁਰ ਮੰਗਦਾ, ਕੋਈ ਬੰਦਾ ਬੈਠਾ ਨਹੀਂ ਮੰਗਦਾ। ਵੇਖੋ, ਮਾਨ ਨਾ ਕਰੀਏ, ਕੁਦਰਤੀ ਨਿਯਮ ਹੈ ਨਾ ਜਿਹੜਾ, ਉਹਨੇ ਇੱਕ ਦਿਨ ਸਾਨੂੰ ਅਲੱਗ-ਅਲੱਗ ਕਰ ਹੀ ਦੇਣਾ। ਦਸ ਸਾਲ ਨੂੰ ਹੋ ਜਾਈਏ, ਵੀਹ ਨੂੰ ਹੋ ਜਾਈਏ, ਤੀਹ ਨੂੰ ਹੋ ਜਾਈਏ, ਪਰ ਬੱਚਿਆਂ ਨੇ ਸਾਨੂੰ ਛੱਡ ਜਾਣਾ ਜਾਂ ਫਿਰ ਇੱਕ ਦਿਨ ਅਸੀਂ ਬੱਚਿਆਂ ਨੂੰ ਛੱਡ ਜਾਣਾ। ਅੱਡ ਅੱਡ ਹੋਣਾ ਹੀ ਹੋਣਾ। ਲੇਖਾ ਹਿਸਾਬ ਕਿਤਾਬ, ਮਾਨ ਕਿਸ ਗੱਲ ਦਾ? ਕੱਲਿਆਂ ਨੂੰ ਜਾਣਾ ਪੈਣਾ ਉੱਥੇ ਤਾਂ ਫਿਰ ਇੱਕ ਨਾ ਇੱਕ ਦਿਨ ਤੇ ਪੁੱਛਿਆ ਹੀ ਜਾਣਾ ਨਾ। ਤੇ ਹੁਣ ਦੱਸ ਚੱਲਿਆ ਤੇ ਕੱਲਾ ਹੈ। ਹੁਣ ਹਮੇਸ਼ਾ ਹੀ ਕਹਿੰਦੇ ਨੇ ਚਾਰ ਬੰਦੇ ਕੀ ਕਹਿਣਗੇ, ਲੋਕ ਕੀ ਕਹਿਣਗੇ, ਲੋਕ ਕੀ ਕਹਿਣਗੇ, ਜੋ ਫਲਾਣਾ ਕੀ ਕਹੂਗਾ, ਫਲਾਣਾ ਕੀ, ਚਾਰ ਬੰਦੇ ਕੀ ਕਹਿਣਗੇ। ਸਾਰੀ ਜ਼ਿੰਦਗੀ ਬੰਦਾ ਹੀ ਸੋਚਦਾ ਰਹਿੰਦਾ, ਪਰ ਚਾਰ ਬੰਦੇ ਇੱਕੋ ਹੀ ਗੱਲ ਕਹਿਣਗੇ, ਰਾਮ ਨਾਮ ਸੱਤ ਹੈ। ਲੈ ਆਹ ਕਹਿਣਗੇ, ਜਿਨ੍ਹਾਂ ਕਰਕੇ ਮਰਦਾ ਰਿਹਾ ਵੀ ਆਹ ਕਰ ਲੈ ਆਹ, ਲੋਕੀ ਐ ਕਹਿਣ, ਲੋਕੀ ਐ ਕਹਿਣ, ਲੋਕੀ ਐ ਕਹਿਣ, ਲੋਕੀ ਕਹਿਣਗੇ ਤੇਰੇ ਮਗਰ ਮਗਰ ਤੁਰਦੇ ਸਤਿ ਨਾਮ ਵਾਹਿ, ਆਹ ਕਹਿਣਗੇ ਵੀ ਵਾਹਿਗੁਰੂ ਸੱਤ ਹੈ, ਬਾਕੀ ਸਭ ਝੂਠ ਹੈ, ਜਾਂ ਰਾਮ ਨਾਮ ਸੱਤ ਹੈ ਕਹਿਣਗੇ ਕਿ ਨਹੀਂ? ਲੋਕੀ ਕਹਿਣਗੇ, ਲੋਕੀ ਕਹਿਣਗੇ। ਲੈ ਸੁਣ ਲੈ, ਅੱਜ ਕਹਿ ਰਹੇ ਨੇ ਵੀ ਰੱਬ ਦਾ ਨਾਮ ਹੀ ਸੱਤ, ਇਹੀ ਕਹਿਣਗੇ। ਆਹ ਸੁਣ ਲੈ, ਲੋਕੀ ਕਹਿਣਗੇ, ਇਹੀ ਸਾਰੇ ਦਿਨ ਸੋਚੀ ਜਾਓ, ਦੁਨੀਆ ਕੀ ਕਹੂ, ਆਹ ਕੀ ਕਹੂ। ਆਪਣੇ ਆਪ ਨੂੰ ਕਾਇਮ ਰੱਖੋ। ਇੱਥੇ ਅਗਲੀ ਪੰਕਤੀ ਸੁਣ ਲਓ। ਹਾਂਜੀ।
ਫੇੜੇ ਕਾ ਦੁੱਖ ਸਹੈ ਜੀਓ, ਪਾਛੇ ਕਿਸੇ ਪੁਕਾਰੇ ਪੀਓ ਪੀਓ।
ਉਹ ਕਹਿੰਦੇ ਭਾਈ ਮਾੜੇ ਕੀਤੇ ਕਰਮਾਂ ਦਾ ਦੁੱਖ ਭੋਗਣਾ ਪੈਂਦਾ ਹੈ। ਤਨ ਰੋਗੀ ਕਰਕੇ ਰੱਖੋ ਚਾਹੇ ਮਨ ਰੋਗੀ ਕਰਕੇ ਰੱਖੋ, ਮਨ ਨੂੰ ਪਰੇਸ਼ਾਨੀਆਂ ਜਿਹੜੀਆਂ ਨੇ ਉਹਦਾ ਦੁੱਖ ਭੋਗਣਾ ਪਏਗਾ, ਔਖਾ ਹੋਏਗਾ। ਫਿਰ ਜਿੰਨੀ ਮਰਜ਼ੀ ਪੁਕਾਰ ਕਰੀ ਜਾਈ, ਵਾਜਾਂ ਮਾਰੀ ਜਾਈ, ਇੱਕ ਵਾਰੀ ਜਦੋਂ ਇਹ ਸਾਥ ਛੱਡ ਗਿਆ ਨਾ ਸਰੀਰ, ਫਿਰ ਕੁਝ ਵੀ ਪ੍ਰਾਪਤ ਨਹੀਂ ਹੋਣਾ। ਜਿੰਨਾ ਮਰਜ਼ੀ ਪੀਓ ਪੀਓ ਕਰੀ ਜਾਏ, ਜਿੰਨੀਆਂ ਮਰਜ਼ੀ ਵਾਜਾਂ ਮਾਰੀ ਜਾਏ, ਸਾਰਾ ਕੁਝ ਇਹਦੇ ਨਾਲ ਹੈ। ਇਹਨੂੰ ਗਵਾ ਨਾ ਲਈਂ ਕਿਤੇ ਮਨਾ, ਸਾਂਭ ਕੇ ਰੱਖ। ਜਿਹੜੇ ਕਰਨ ਵਾਲੇ ਕੰਮ ਨੇ ਉਹ ਜ਼ਰੂਰੀ ਕੰਮ ਕਰ। ਤੇ ਓਟ ਲਏ ਸਾਧੂ ਦੀ, ਮਤਲਬ ਗੁਰੂ ਦੀ। ਹਾਂਜੀ।
ਸਾਧੂ ਕੀ ਜੋ ਲਹਿ ਓਟ, ਤੇਰੇ ਮਿਟੈ ਪਾਪ ਸਭ ਕੋਟ ਕੋਟ।
ਸਾਧੂ ਕਹੀਏ ਸਾਧੇ ਹੋਏ ਬੰਦੇ, ਸਾਧੇ ਹੋਏ ਅਕਲ ਵਾਲੇ ਬੰਦੇ, ਜਿਹੜੇ ਬੰਦੇ ਸਾਧੇ ਹੋਏ ਐ, ਜੇ ਗੁਰਬਾਣੀ ਦੀ ਓਟ ਲੈ, ਗੁਰੂ ਦੀ ਓਟ ਲੈ, ਸਾਧੂ ਕੀ ਜੋ ਲੈ ਲੈ ਓਟ, ਜੇ ਓਟ ਲਵੇ ਤੇਰੇ ਮਿਟਹਿ ਪਾਪ ਸਭ ਕੋਟ ਕੋਟ। ਕਰੋੜਾਂ ਕਰੋੜਾਂ ਕੀਤੀਆਂ ਗਲਤੀਆਂ ਬੰਦਾ ਬਣ ਜਾਏਗਾ। ਜਿੰਨੀਆਂ ਵੀ ਮਾੜੇ ਕੰਮ ਕੀਤੇ ਆ, ਮਤਲਬ ਗਲਤੀਆਂ ਕੀਤੀਆਂ, ਸਾਰੀਆਂ ਗਲਤੀਆਂ ਛੱਡ ਕੇ ਇਨਸਾਨਾਂ ਵਾਲੇ ਕੰਮ ਕਰਨ ਲੱਗ ਜਾਏਗਾ। ਕਿੰਨੇ ਬੰਦੇ ਨਸ਼ੇ ਛੱਡ ਜਾਂਦੇ ਆ, ਪੁੱਠੇ ਸਿੱਧੇ ਸਾਰੇ ਕੰਮ ਛੱਡ ਦਿੰਦੇ ਆ, ਚੰਗੀ ਸੰਗਤ ਵਿੱਚ ਆ ਕੇ ਜ਼ਿੰਦਗੀ ਬਦਲ ਜਾਂਦੀ ਹੈ। ਹਾਂਜੀ।
ਕਹਿ ਰਵਿਦਾਸ ਜੋ ਜਪੈ ਨਾਮ, ਤਿਸ ਜਾਤ ਨਾ ਜਨਮ ਨਾ ਜੋਨ ਕਾਮ।
ਭਗਤ ਰਵਿਦਾਸ ਜੀ ਕਹਿੰਦੇ ਜਿਹੜੇ ਜਪੈ ਨਾਮ ਦਾ ਮਤਲਬ ਹੈ ਜਿਹੜਾ ਜਾਣੇ, ਗਿਆਨ ਨੂੰ ਸਮਝੇ, ਅਕਲ ਵਾਲਾ ਹੋਵੇ, ਗਿਆਨਵਾਨ ਹੋਵੇ, ਸਮਝਦਾਰ ਹੋ ਕੇ ਜਿਹੜਾ ਜ਼ਿੰਦਗੀ ਜਿਉਂਦਾ ਹੈ, ਉਹ ਫਿਰ ਜਾਤਾਂ, ਜਨਮਾਂ, ਜੂਨਾਂ, ਉਹ ਸਾਰੀਆਂ ਚੀਜ਼ਾਂ ਤੋਂ ਮੁਕਤ ਹੋ ਜਾਂਦਾ। ਉਹ ਜੰਮਦਾ ਕੁੱਤਾ ਗਧਾ ਨਹੀਂ ਬਣਦਾ, ਬਿਰਤੀ ਕਰਕੇ ਇਨਸਾਨ ਰਹਿੰਦਾ, ਬੰਦਿਆਂ ਵਾਲਾ ਕੰਮ ਕਰੇ ਜੇ। ਉਹ ਨਹੀਂ ਵੀ ਕਿਹੜੀ ਜਾਤ ਵਿੱਚ ਜੰਮਿਆ, ਇਹ ਨਹੀਂ ਕੋਈ ਵੇਖਦਾ। ਜਨਮ ਮਰਨ ਤੋਂ ਸਾਰੇ ਸਾਰੇ ਸਿਸਟਮ ਤੋਂ ਬਚਿਆ ਰਹਿੰਦਾ ਭਾਈ, ਜਿਹੜਾ ਗਿਆਨਵਾਨ ਹੋ ਕੇ ਚੱਲਦਾ, ਅਕਲ ਵਾਲਾ ਹੋ ਕੇ ਚੱਲਦਾ।